ਵਾਹਿਗੁਰੂ ਸਾਹਿਬ ਜੀ। ਦੋਹਰਾ। ਮਰਦਾਨੇ ਕੋ ਦੇਖ ਕਰ ਬਿਗਸਤ ਗਿਰਾ ਅਲਾਏ।
ਕਵੀਰਾਜ ਭਾਈ ਸੰਤੋਖ ਸਿੰਘ ਜੀ ਅੱਗੇ ਲਿਖਦੇ ਹਨ, ਕੌਡੇ ਰਾਖਸ਼ ਨੇ ਭਾਈ ਮਰਦਾਨੇ ਨੂੰ ਜੰਗਲ ਦੇ ਵਿੱਚ ਫੜਿਆ ਹੋਇਆ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਭਾਈ ਬਾਲੇ ਨੂੰ ਨਾਲ ਲੈ ਕਰਕੇ ਇੱਕ ਛਿਣ ਦੇ ਵਿੱਚ ਉਸ ਘਨੇ ਜੰਗਲ ਦੇ ਵਿੱਚ ਪਹੁੰਚ ਗਏ ਹਨ ਤੇ ਉੱਥੇ ਭਾਈ ਮਰਦਾਨੇ ਨੂੰ ਦੇਖ ਕਰਕੇ ਸਤਿਗੁਰੂ ਜੀ ਮੁਸਕਰਾ ਕਰਕੇ ਬੋਲੇ ਹਨ ਕਿ ਕਿਉਂ ਬੈਠੇ ਘਰ ਜਾਤ ਨਹੀਂ। ਭਾਈ ਮਰਦਾਨਾ ਜੀ, ਤੁਸੀਂ ਇੱਥੇ ਕਿਉਂ ਬੈਠੇ ਹੋ? ਤੁਸੀਂ ਘਰ ਕਿਉਂ ਨਹੀਂ ਜਾਂਦੇ? ਇਸ ਤਰ੍ਹਾਂ ਸਤਿਗੁਰੂ ਜੀ ਮੁਸਕਰਾ ਕਰਕੇ ਭਾਈ ਮਰਦਾਨੇ ਨੂੰ ਕਹਿਣ ਲੱਗੇ ਹਨ,
ਕਿਉ ਬੈਠੇ ਘਰ ਜਾਤ ਨਹੈ, ਨਿਜ ਦੇਹੁ ਬਤਾਏ।
ਤੇ ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਸਾਨੂੰ ਤਾਂ ਕਹਿ ਕੇ ਆਏ ਸੀ ਅਸੀਂ ਆਪਣੇ ਘਰ ਚੱਲੇ ਹਾਂ, ਤੇ ਹੁਣ ਇੱਥੇ ਬੈਠੇ ਹੋ, ਘਰ ਨਹੀਂ ਜਾਂਦੇ ਹੋ। ਕੀ ਹਾਲ ਚਾਲ ਹੈ ਤੁਹਾਡਾ? ਸਾਨੂੰ ਦੱਸਣਾ ਕਰੋ, ਸਾਡੇ ਤਾਈਂ ਸਮਝਾਉਣਾ ਕਰੋ। ਇਸ ਤਰ੍ਹਾਂ ਸਤਿਗੁਰੂ ਜੀ ਭਾਈ ਮਰਦਾਨੇ ਨੂੰ ਪੁੱਛ ਰਹੇ ਹਨ।
ਚਉਪਈ। ਸੁਨ ਲੱਜਤ ਹੋਇਓ ਮਰਦਾਨਾ, ਗਰੀਬ ਨੀਚ ਕਰ ਕਛ ਨ ਬਖਾਨਾ।
ਤੇ ਇਸ ਤਰ੍ਹਾਂ ਸੁਣ ਕਰਕੇ ਭਾਈ ਮਰਦਾਨਾ ਜੀ ਬੜੇ ਸ਼ਰਮਿੰਦਾ ਹੋਏ ਹਨ, ਕਿਉਂਕਿ ਜਾਣਦਾ ਹੈ ਕਿ ਮੇਰੀ ਗਲਤੀ ਹੈ, ਮੇਰਾ ਦੋਸ਼ ਹੈ, ਮੈਂ ਸਤਿਗੁਰਾਂ ਦੀ ਗੱਲ ਨਹੀਂ ਮੰਨੀ ਹੈ। ਇਸ ਤਰ੍ਹਾਂ ਜਾਣ ਕਰਕੇ ਤੇ ਬੜੇ ਸ਼ਰਮਿੰਦੇ ਹੋ ਰਹੇ ਹਨ। ਧੌਣ ਨੀਵੀਂ ਕੀਤੀ ਹੋਈ ਹੈ, ਨੀਵੀਂ ਪਾਈ ਹੋਈ ਹੈ ਤੇ ਸਤਿਗੁਰਾਂ ਦੀਆਂ ਦੇ ਸਾਹਮਣੇ ਕੋਈ ਵੀ ਬਚਨ ਨਹੀਂ ਬੋਲਦਾ ਹੈ, ਕੋਈ ਸ਼ਬਦ ਨਹੀਂ ਨਿਕਲਦਾ ਹੈ।
ਹਿਰਦੈ ਵਿਖੈ ਹਰਖਤ ਬਹੁ ਭਇਓ, ਜੀਵਨ ਜਾਨ ਜਨਮ ਮਮ ਨਇਓ।
ਪਰੰਤੂ ਆਪਣੇ ਹਿਰਦੇ ਦੇ ਵਿੱਚ ਬੜਾ ਪ੍ਰਸੰਨ ਹੋ ਰਿਹਾ ਹੈ। ਇੱਕ ਆਸ ਹਿਰਦੇ ਵਿੱਚ ਜਾਗੀ ਹੈ ਕਿ ਹੁਣ ਧੰਨ ਗੁਰੂ ਨਾਨਕ ਸਾਹਿਬ ਜੀ ਮੇਰੇ ਕੋਲ ਆ ਗਏ ਹਨ ਤੇ ਹੁਣ ਇਹ ਰਾਖਸ਼ ਮੇਰਾ ਕੁਝ ਨਹੀਂ ਵਿਗਾੜ ਸਕਦਾ, ਹੁਣ ਮੇਰਾ ਜਿਹੜਾ ਜੀਵਨ ਹੈ ਬਚ ਜਾਵੇਗਾ। ਇਸ ਤਰ੍ਹਾਂ ਮਨੋਂ ਪ੍ਰਤੀਤ ਹੁੰਦਾ ਕਿ ਜਿਵੇਂ ਕੋਈ ਨਵਾਂ ਜੀਵਨ ਮਿਲ ਗਿਆ ਹੋਵੇ। ਇਸ ਤਰ੍ਹਾਂ ਜਾਣ ਕਰਕੇ ਤੇ ਆਪਣੇ ਹਿਰਦੇ ਵਿੱਚ ਬੜਾ ਪ੍ਰਸੰਨ ਹੋ ਰਿਹਾ ਹੈ।
ਮੁਝ ਸੋ ਬੋਲੇ ਦੀਨ ਦਿਆਲਾ, ਇਹੋ ਜੋ ਕਰਾਹਾ ਤਪਤ ਬਿਸਾਲਾ।
ਤੇ ਭਾਈ ਬਾਲਾ ਜੀ ਧੰਨ ਗੁਰੂ ਅੰਗਦ ਸਾਹਿਬ ਜੀਆਂ ਨੂੰ ਕਥਾ ਸੁਣਾ ਰਹੇ ਹਨ। ਕਹਿਣ ਲੱਗੇ, ਸਤਿਗੁਰੂ ਜੀ ਉਸ ਸਮੇਂ ਮੈਨੂੰ ਕਹਿਣ ਲੱਗੇ ਕਿ ਭਾਈ ਬਾਲਾ ਜੀ, ਇਹ ਜਿਹੜਾ ਤੁਸੀਂ ਤਪਦਾ ਹੋਇਆ ਕੜਾਇਆ ਦੇਖ ਰਹੇ ਹੋ ਬਹੁਤ ਵੱਡਾ।
ਤਿਸ ਮਹਿ ਮਰਦਾਨੇ ਕੋ ਪਾਵਹਿ, ਤਲ ਕੈ ਤੇਲ ਵਿਖੈ ਪੁਨ ਖਾਵਹਿ।
ਤੇ ਇਹ ਰਾਖਸ਼ ਇਸ ਬਹੁਤ ਵੱਡੇ ਤਪਦੇ ਹੋਏ ਕੜਾਹੇ ਦੇ ਵਿੱਚ ਭਾਈ ਮਰਦਾਨੇ ਨੂੰ ਪਾਵੇਗਾ ਤੇ ਇਸ ਕੜਾਹੇ ਦੇ ਵਿੱਚ ਪਾ ਕਰਕੇ ਪਕੌੜੇ ਵਾਂਗੂ ਤਲ ਕਰਕੇ ਭਾਈ ਮਰਦਾਨੇ ਨੂੰ ਖਾਣਾ ਕਰੇਗਾ।
ਦੁਰੇ ਰਹੈ ਨਹਿ ਦੇ ਦਿਖਾਈ, ਸੁਨ ਕਰ ਮੈਂ ਪੁਨ ਗਿਰਾ ਅਲਾਈ।
ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਭਾਈ ਬਾਲਾ ਜੀ ਭਾਈ ਮਰਦਾਨੇ ਦੇ ਕੋਲ ਗਏ ਤਾਂ ਹਨ, ਭਾਈ ਮਰਦਾਨੇ ਨੂੰ ਦਿਖਾਈ ਦੇ ਰਹੇ ਹਨ, ਪਰੰਤੂ ਉਸ ਕੌਡੇ ਰਾਖਸ਼ ਨੂੰ ਸਤਿਗੁਰੂ ਜੀ ਦਿਖਾਈ ਨਹੀਂ ਦੇ ਰਹੇ, ਭਾਈ ਬਾਲਾ ਜੀ ਦਿਖਾਈ ਨਹੀਂ ਦੇ ਰਹੇ ਹਨ, ਇਹ ਛੁਪੇ ਹੋਏ ਹਨ, ਇਹਨਾਂ ਨੇ ਆਪਣਾ ਸਰੂਪ ਅਜੇ ਛੁਪਾਇਆ ਹੋਇਆ ਹੈ। ਇਸ ਤਰ੍ਹਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਤੇ ਭਾਈ ਬਾਲਾ ਜੀ ਅਦ੍ਰਿਸ਼ ਹੋ ਕਰਕੇ ਤੇ ਭਾਈ ਮਰਦਾਨੇ ਦੇ ਕੋਲ ਪਹੁੰਚੇ ਹਨ।
ਨਹਿ ਆਏ ਜੈਸੇ ਤੁਮ ਆਏ, ਜੇ ਰਾਖਸ਼ ਤਲ ਲੇਵਹਿ ਖਾਏ।
ਤੇ ਭਾਈ ਬਾਲਾ ਜੀ ਕਹਿਣ ਲੱਗੇ ਕਿ ਸਤਿਗੁਰੂ ਜੀ, ਉਸ ਸਮੇਂ ਮੈਂ ਗੁਰੂ ਨਾਨਕ ਸਾਹਿਬ ਜੀਆਂ ਨੂੰ ਇਸ ਤਰ੍ਹਾਂ ਕਿਹਾ ਕਿ ਸਤਿਗੁਰੂ ਜੀ, ਜੇਕਰ ਇੱਥੇ ਆ ਕਰਕੇ ਤੁਸੀਂ ਕੁਝ ਨਾ ਕੀਤਾ ਤੇ ਫਿਰ ਤੁਹਾਡੇ ਆਏ ਨਾ ਆਏ ਦਾ ਕੋਈ ਫਰਕ ਨਹੀਂ ਪੈਂਦਾ, ਫਿਰ ਤੁਹਾਡੇ ਇੱਥੇ ਆਉਣ ਦਾ ਵੀ ਕੋਈ ਮਤਲਬ ਨਹੀਂ ਬਣੇਗਾ ਜੇਕਰ ਤੁਸੀਂ ਭਾਈ ਮਰਦਾਨੇ ਦੀ ਰੱਖਿਆ ਨਾ ਕੀਤੀ ਤੇ ਆਪਣੀਆਂ ਅੱਖਾਂ ਦੇ ਸਾਹਮਣੇ ਹੀ ਉਹ ਕੌਡਾ ਰਾਖਸ਼ ਭਾਈ ਮਰਦਾਨੇ ਨੂੰ ਤੇਲ ਦੇ ਵਿੱਚ ਤਲ ਕਰਕੇ ਖਾ ਗਿਆ ਤੇ ਇੱਥੇ ਆਏ ਨਾ ਆਏ ਇੱਕ ਬਰਾਬਰ ਹੋਵਾਂਗੇ। ਇਸ ਕਰਕੇ ਸਤਿਗੁਰੂ ਜੀ ਆਪਣਾ ਦਾਸ ਜਾਣ ਕਰਕੇ ਤੇ ਤੁਸੀਂ ਭਾਈ ਮਰਦਾਨੇ ਦੀ ਰੱਖਿਆ ਕਰਨਾ ਕਰੋ, ਭਾਈ ਮਰਦਾਨੇ ਤੋਂ ਇਸ ਨੂੰ ਬਚਾਉਣਾ, ਭਾਈ ਮਰਦਾਨੇ ਨੂੰ ਬਚਾਉਣਾ ਕਰੋ।
ਦੋਹਰਾ। ਸੋ ਬਿਧ ਪੂਰਬ ਕੀਜੀਐ, ਜੇ ਬਿਧ ਛੂਟਹਿ ਸੋਈ।
ਤੇ ਇਸ ਕਰਕੇ ਹੇ ਸਤਿਗੁਰੂ ਜੀ, ਪਹਿਲਾਂ ਉਹ ਕੰਮ ਕਰੋ ਜਿਸ ਦੇ ਨਾਲ ਭਾਈ ਮਰਦਾਨਾ ਇਸ ਕੌਡੇ ਰਾਖਸ਼ ਦੇ ਚੰਗੁਲ ਦੇ ਵਿੱਚੋਂ ਛੁੱਟ ਜਾਵੇ। ਜਿਸ ਤਰ੍ਹਾਂ ਪਹਿਲਾਂ ਭਾਈ ਮਰਦਾਨੇ ਦਾ ਬਚਾਅ ਹੋਵੇ, ਪਹਿਲਾਂ ਉਹ ਕਾਰਜ ਕਰਨਾ ਕਰੀਏ।
ਕਿੰਕਰ ਆਪਣੇ ਜਾਣੀਐ, ਪਤਨ ਨਾ ਇਹ ਕੋ ਹੋਏ।
ਤੇ ਇਸ ਕਰਕੇ ਤੁਸੀਂ ਆਪਣੇ ਦਾਸ ਜਾਣਨਾ ਕਰੋ, ਆਪਣਾ ਸੇਵਕ ਜਾਣ ਕਰਕੇ ਭਾਈ ਮਰਦਾਨੇ ਨੂੰ ਬਚਾ ਲੈਣਾ ਕਰੋ, ਇਸ ਦਾ ਪਤਨ ਨਾ ਹੋਵੇ, ਇਹਦਾ ਕੋਈ ਨੁਕਸਾਨ ਨਾ ਹੋ ਜਾਵੇ।
ਚੌਪਈ। ਸ੍ਰੀ ਗੁਰ ਭਾਖਹਿ ਦੇਖ ਤਮਾਸ਼ਾ, ਜੋ ਕਰਤਾਰ ਦਿਖਾਏ ਬਿਲਾਸਾ।
ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਭਾਈ ਬਾਲੇ ਨੂੰ ਕਹਿਣ ਲੱਗੇ, ਭਾਈ ਬਾਲਾ ਜੀ, ਤੁਸੀਂ ਬਸ ਇੱਥੇ ਤਮਾਸ਼ਾ ਦੇਖੋ, ਜਿਹੜਾ ਅਕਾਲ ਪੁਰਖ ਵਾਹਿਗੁਰੂ ਸੁੰਦਰ ਤਮਾਸ਼ਾ ਕਰ ਰਿਹਾ ਹੈ ਨਾ, ਕੌਤਕ ਕਰ ਰਿਹਾ ਹੈ, ਤੁਸੀਂ ਬਸ ਉਸ ਕੌਤਕ ਨੂੰ ਦੇਖਣਾ ਕਰੋ, ਇਸ ਤਮਾਸ਼ੇ ਨੂੰ ਦੇਖਣਾ ਕਰੋ।
ਨਹਿ ਰਾਖਸ਼ ਕੋ ਦੇ ਦਿਖਾਈ, ਮਰਦਾਨਾ ਦੇਖਹਿ ਗੁਰ ਤਾਈ।
ਤੇ ਭਾਈ ਮਰਦਾਨਾ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੂੰ ਦੇਖ ਰਿਹਾ ਹੈ, ਪਰੰਤੂ ਕੌਡੇ ਰਾਖਸ਼ ਨੂੰ ਸਤਿਗੁਰੂ ਜੀ ਦਿਖਾਈ ਨਹੀਂ ਦੇ ਰਹੇ ਹਨ।
ਤਪਿਓ ਤੇਲ ਜਬ ਅਗਨ ਸਮਾਨਾ, ਖਲਨੇ ਗਹਿ ਲੀਨੋ ਮਰਦਾਨਾ।
ਤੇ ਜਦੋਂ ਸਾਰਾ ਤੇਲ ਅੱਗ ਦੇ ਵਾਂਗ ਗਰਮ ਹੋ ਗਿਆ ਹੈ, ਉਬਾਲੇ ਮਾਰਨ ਲੱਗ ਪਿਆ ਹੈ, ਉਦੋਂ ਉਸ ਮੂਰਖ ਕੌਡੇ ਰਾਖਸ਼ ਨੇ ਭਾਈ ਮਰਦਾਨੇ ਨੂੰ ਤੇਲ ਦੇ ਵਿੱਚ ਪਾਉਣ ਵਾਸਤੇ ਫੜਿਆ ਹੈ।
ਬਲ ਕੇ ਸੰਗ ਤੇਲ ਮਹਿ ਡਾਰਾ, ਘਿੰਗ ਕੈ ਸ੍ਰੀ ਗੁਰ ਨਾਮ ਉਚਾਰਾ।
ਉਸ ਸਮੇਂ ਭਾਈ ਮਰਦਾਨਾ ਜੀ ਨੂੰ ਫੜ ਕਰਕੇ ਬਲ ਦੇ ਨਾਲ, ਆਪਣੇ ਜ਼ੋਰ ਨਾਲ ਫੜ ਕਰਕੇ ਤੇ ਉਸ ਕੜਾਹੇ ਦੇ ਵਿੱਚ ਪਾਉਣ ਲੱਗਿਆ ਹੈ। ਤੇ ਜਦੋਂ ਕੜਾਹੇ ਵਿੱਚ ਪਾਉਣ ਲੱਗਿਆ ਤੇ ਭਾਈ ਮਰਦਾਨੇ ਨੇ ਘਿੱਗ ਕਰਕੇ ਬੇਹਬਲ ਹੋ ਕੇ, ਵਿਆਕੁਲ ਹੋ ਕਰਕੇ ਧੰਨ ਗੁਰੂ ਨਾਨਕ ਸਾਹਿਬ ਜੀਆਂ ਦਾ ਨਾਮ ਆਪਣੀ ਰਸਨਾ ਤੋਂ ਉਚਾਰਨ ਕੀਤਾ ਹੈ।
ਤਰਾਹੇ ਤਰਾਹੇ ਨਿਜ ਬਿਰਦ ਸੰਭਾਰੋ, ਪਾਹੇ ਪਾਹੇ ਮੁਝ ਜਰਤ ਉਬਾਰੋ।
ਤੇ ਸਤਿਗੁਰੂ ਜੀਆਂ ਨੂੰ ਬੇਨਤੀ ਕਰਨ ਲੱਗਿਆ, ਹੇ ਸਤਿਗੁਰੂ ਜੀ, ਤਰਾਹੇ ਤਰਾਹੇ, ਮੇਰੀ ਰੱਖਿਆ ਕਰੋ, ਰੱਖਿਆ ਕਰੋ, ਨਿਜ ਬਿਰਦ ਸੰਭਾਰੋ। ਹੇ ਸਤਿਗੁਰੂ ਜੀ, ਤੁਹਾਡਾ ਬਿਰਦ ਹੈ, ਤੁਸੀਂ ਭਗਤ ਵਸ਼ਲ ਹੋ, ਭਗਤਾਂ ਦੇ ਨਾਲ ਪ੍ਰੇਮ ਕਰਨ ਵਾਲੇ ਹੋ। ਹੇ ਸਤਿਗੁਰੂ ਜੀ, ਤੁਹਾਡਾ ਬਿਰਦ ਹੈ, ਤੁਸੀਂ ਪਤਿਤ ਪਾਵਨ ਹੋ, ਪਾਪੀਆਂ ਨੂੰ ਪਵਿੱਤਰ ਕਰਨ ਵਾਲੇ। ਹੇ ਸਤਿਗੁਰੂ ਜੀ, ਤੁਹਾਡਾ ਬਿਰਦ ਹੈ, ਤੁਹਾਡਾ ਸੁਭਾਅ ਹੈ, ਤੁਸੀਂ ਸਦਾ ਹੀ ਆਪਣੇ ਸੇਵਕਾਂ ਦੀ, ਦਾਸਾਂ ਦੀ ਰੱਖਿਆ ਕਰਨ ਵਾਲੇ ਹੋ, ਉਹਨਾਂ ਦੇ ਗੁਣਾਂ ਤੇ ਦੋਸ਼ਾਂ ਨੂੰ ਨਹੀਂ ਦੇਖਦੇ ਹੋ। ਇਸ ਕਰਕੇ ਸਤਿਗੁਰੂ ਗਰੀਬ ਨਵਾਜ, ਕਿਰਪਾ ਕਰਕੇ ਆਪਣਾ ਬਿਰਦ ਸੰਭਾਲੋ, ਤੁਸੀਂ ਆਪਣੇ ਸੁਭਾਅ ਦੀ ਪ੍ਰਤਿਪਾਲਣਾ ਕਰੋ ਤੇ ਮੈਨੂੰ ਬਚਾ ਲੈਣਾ ਕਰੋ, ਮੇਰੀ ਰੱਖਿਆ ਕਰੋ। ਇਸ ਤਰ੍ਹਾਂ ਬੇਨਤੀਆਂ ਕਰ ਰਹੇ ਹਨ।
ਗੁਣਹਿ ਗੁਣਨ ਕੋ ਅਬ ਨਹਿ ਕਾਲਾ, ਰੱਛਾ ਕੋ ਇਹ ਸਮਹਿ ਕਿਰਪਾਲਾ।
ਤੇ ਕਹਿਣ ਲੱਗੇ, ਹੇ ਸਤਿਗੁਰੂ ਜੀ, ਇਹ ਕੋਈ ਦੋਸ਼ ਜਾਂ ਗੁਣ ਵੇਖਣ ਦਾ ਸਮਾਂ ਨਹੀਂ ਹੈ, ਇੰਨਾ ਸਮਾਂ ਨਹੀਂ ਕਿ ਤੁਸੀਂ ਮੇਰੇ ਗੁਣਾਂ ਤੇ ਦੋਸ਼ਾਂ ਦੀ ਵਿਚਾਰ ਕਰੋ। ਸਤਿਗੁਰੂ ਜੀ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਅਸੀਂ ਤੇ ਔਗਣਾਂ ਦੇ ਭਰੇ ਹੋਏ ਹਾਂ, ਦੋਸ਼ਾਂ ਦੇ ਭਰੇ ਹੋਏ ਹਾਂ, ਇਸ ਕਰਕੇ ਤੁਸੀਂ ਆਪਣੇ ਬਿਰਦ ਦੀ ਸੰਭਾਲ ਕਰੋ। ਹਮਰੀ ਗਣਤ ਨਾ ਗਣੀਆ ਕਾਈ, ਤੁਸੀਂ ਸਾਡੇ ਦੋਸ਼ਾਂ ਦੀ ਗਿਣਤੀ ਨਾ ਕਰਨਾ ਕਰੋ, ਗੁਣ ਦੋਸ਼ ਨਾ ਵਿਚਾਰਨਾ ਕਰੋ। ਸਤਿਗੁਰੂ ਗਰੀਬ ਨਵਾਜ, ਤੁਸੀਂ ਆਪਣੇ ਬਿਰਦ ਦੀ ਪ੍ਰਤਿਪਾਲਣਾ ਕਰੋ, ਆਪਣੇ ਸੁਭਾਅ ਦੀ ਪ੍ਰਤਿਪਾਲਣਾ ਕਰੋ ਤੇ ਰੱਛਾ ਕੇ ਇਹ ਸਮੇਂ ਕਿਰਪਾਲਾ। ਹੇ ਸਤਿਗੁਰੂ ਜੀ, ਇਹ ਸਮਾਂ ਰੱਖਿਆ ਕਰਨ ਦਾ ਹੈ। ਭਾਈ ਮਰਦਾਨਾ ਜੀ ਇਸ ਤਰ੍ਹਾਂ ਬੇਨਤੀਆਂ ਕਰ ਰਹੇ ਹਨ ਕਿ ਧੰਨ ਗੁਰੂ ਨਾਨਕ ਸਾਹਿਬ ਜੀ, ਤੁਸੀਂ ਮੇਰੀ ਰੱਖਿਆ ਕਰੋ, ਮੈਨੂੰ ਇਸ ਕੌਡੇ ਰਾਖਸ਼ ਤੋਂ ਬਚਾ ਲੈਣਾ ਕਰੋ, ਤੇਲ ਦੇ ਵਿੱਚ ਉਬਲਣ ਤੋਂ ਬਚਾ ਲੈਣਾ ਕਰੋ।
ਦੋਹਰਾ। ਤੇਲ ਭਇਓ ਸੀਤਲ ਤਬਹਿ, ਤਿਹ ਪਰਸ ਕਰ ਸੋਏ।
ਤੇ ਕਲਾ ਅਕਾਲ ਪੁਰਖ ਪਰਮੇਸ਼ਰ ਦੀ ਐਸੀ ਵਰਤੀ ਹੈ, ਧੰਨ ਗੁਰੂ ਨਾਨਕ ਸਾਹਿਬ ਜੀਆਂ ਦੀ ਐਸੀ ਕਿਰਪਾ ਹੋਈ, ਭਾਈ ਮਰਦਾਨੇ ਦਾ ਸਰੀਰ ਜਦੋਂ ਉਸ ਤੇਲ ਨੂੰ ਛੂਹਿਆ ਹੈ ਤੇ ਤੇਲ ਨੂੰ ਛੂਹਣ ਦੇ ਨਾਲ ਹੀ ਉਹ ਤਪਦਾ ਹੋਇਆ ਤੇਲ ਦਾ ਕੜਾਇਆ ਇੱਕਦਮ ਠੰਡਾ ਹੋ ਗਿਆ।
ਤਪਤ ਕੜਾਹਾ ਬੁਝ ਗਿਆ। ਇਹ ਜਿਹੜਾ ਤਪਦਾ ਹੋਇਆ ਕੜਾਹਾ ਸੀ, ਭਾਈ ਬਾਲੇ ਦੇ, ਭਾਈ ਮਰਦਾਨੇ ਦੇ ਸਰੀਰ ਨੂੰ ਛੂਹਣ ਦੇ ਨਾਲ ਹੀ ਜਮਾ ਬਰਫ਼ ਦੇ ਵਾਂਗ ਠੰਡਾ ਹੋ ਗਿਆ ਹੈ, ਸੀਤਲ ਹੋ ਗਿਆ ਹੈ।
ਪਾਵਕ ਤੇਜ ਨਾ ਛੋਹਿ ਸਕਾ, ਜਿਉ ਹਮ ਰਿਤ ਕੋ ਤੋਏ।
ਜਿਵੇਂ ਬਰਫ਼ ਦਾ ਪਾਣੀ ਹੁੰਦਾ ਹੈ, ਜਿਵੇਂ ਮਾਨੋ ਹਿਮ ਰਿੱਤ, ਜਦੋਂ ਬਰਫ਼ ਪੈਂਦੀ ਹੋਵੇ, ਇੰਨਾ ਪਾਲਾ ਹੋਵੇ, ਇੰਨੀ ਠੰਡ ਹੋਵੇ, ਇੰਨੀ ਠੰਡ ਦਾ ਜਿਹੜਾ ਪਾਣੀ ਜੰਮ ਜਾਂਦਾ ਹੈ, ਇੰਨਾ ਉਹ ਠੰਡਾ ਹੋ ਗਿਆ ਹੈ। ਤੇ ਇਸ ਤਰ੍ਹਾਂ ਜਿਹੜਾ ਅੱਗ ਦਾ ਸੇਕ ਹੈ ਉਹ ਭਾਈ ਬਾਲੇ ਦੇ, ਭਾਈ ਮਰਦਾਨੇ ਦੇ ਸਰੀਰ ਨੂੰ ਛੂਹ ਨਹੀਂ ਸਕਿਆ ਹੈ। ਭਾਈ ਮਰਦਾਨੇ ਦਾ ਸਰੀਰ ਉਸ ਤੇਲ ਦੇ ਵਿੱਚ ਉਬਲਿਆ ਨਹੀਂ, ਹੱਥੋਂ ਬਚ ਗਿਆ ਹੈ।
ਚੌਪਈ ਨਿਜ ਸਰੂਪ ਗੁਰ ਤਬਹਿ ਦਿਖਾਇਆ, ਦੇਖਤ ਰਾਖਸ਼ ਵਾਕ ਅਲਾਇਆ।
ਤੇ ਜਦੋਂ ਇਸ ਤਰ੍ਹਾਂ ਦਾ ਕੌਤਕ ਵਾਪਰਿਆ, ਉਸ ਤੋਂ ਬਾਅਦ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੇ ਆਪਣਾ ਸਰੂਪ ਕੌਡੇ ਰਾਖਸ਼ ਦੇ ਤਾਈਂ ਦਿਖਾਇਆ। ਫੇਰ ਕੌਡੇ ਰਾਖਸ਼ ਨੂੰ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੇ ਦਰਸ਼ਨ ਹੋਏ ਹਨ ਤੇ ਦਰਸ਼ਨ ਕਰਕੇ ਕੌਡੇ ਰਾਖਸ਼ ਨੇ ਇਸ ਤਰ੍ਹਾਂ ਬਚਨ ਉਚਾਰੇ ਹਨ।
ਕੋ ਹੈ ਤੂੰ ਕਿਹ ਤੇ ਚਲ ਆਇਓ, ਤਪਤ ਕਰਾਹਾ ਜਿਨ ਸਤ ਲਾਇਓ।
ਕਹਿਣ ਲੱਗਿਆ, ਤੁਸੀਂ ਕੌਣ ਹੋ, ਕਿੱਥੋਂ ਚੱਲ ਕਰਕੇ ਆਏ ਹੋ, ਜਿਨ੍ਹਾਂ ਨੇ ਤਪਦੇ ਹੋਏ ਕੜਾਹੇ ਨੂੰ ਠੰਡਾ ਕਰ ਦਿੱਤਾ ਹੈ, ਸੀਤਲ ਕਰ ਦਿੱਤਾ ਹੈ? ਤੁਸੀਂ ਕੌਣ ਹੋ, ਕਿੱਥੋਂ ਚੱਲ ਕਰਕੇ ਆਏ ਹੋ? ਇਸ ਤਰ੍ਹਾਂ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੂੰ ਪੁੱਛਣ ਲੱਗਿਆ ਹੈ।
ਬਿਗਸੇ ਸ੍ਰੀ ਮੁਖ ਬਚਨ ਬਖਾਨਾ, ਕੋਡਾ ਕਰ ਤੂੰ ਇਹ ਕੋ ਖਾਨਾ।
ਤੇ ਸਤਿਗੁਰੂ ਗਰੀਬ ਨਵਾਜ ਮੁਸਕਰਾ ਕਰਕੇ ਕੌਡੇ ਰਾਖਸ਼ ਨੂੰ ਕਹਿਣ ਲੱਗੇ, ਕੌਡਾ ਤੂੰ ਇਸ ਨੂੰ ਖਾਣਾ ਕਰ, ਇਹ ਤੇਰਾ ਖਾਣਾ ਹੈ, ਖਾਜਾ ਹੈ, ਤੂੰ ਇਸ ਮਰਦਾਨੇ ਨੂੰ ਖਾ ਲੈਣਾ ਕਰ, ਖਾਣਾ ਕਰ।
ਕਿਉ ਭਖਨ ਮਹਿ ਕੀਨੀ ਦੇਰਾ, ਬਿਨਾ ਤਲੇ ਭਖ ਭੋਜਨ ਤੇਰਾ।
ਤੇ ਸਤਿਗੁਰੂ ਜੀ ਕਹਿਣ ਲੱਗੇ, ਕੌਡਿਆ ਤੂੰ ਇਸ ਭਾਈ ਮਰਦਾਨੇ ਨੂੰ ਬਿਨਾਂ ਤਲੇ ਹੀ ਖਾ ਲੈਣਾ ਕਰ, ਇਸ ਨੂੰ ਖਾਣ ਲੱਗਿਆ ਦੇਰੀ ਕਿਉਂ ਲਾਉਂਦਾ ਹੈ, ਛੇਤੀ ਦੇ ਨਾਲ ਇਸ ਭਾਈ ਮਰਦਾਨੇ ਨੂੰ ਖਾ ਲੈਣਾ ਕਰ।
ਬਿਸਮਇ ਰਾਖਸ਼ ਵਾਕ ਉਚਾਰਾ, ਤੁਮ ਕਿਉ ਜਾਣਤ ਨਾਮ ਹਮਾਰਾ।
ਜਦੋਂ ਸਤਿਗੁਰੂ ਗਰੀਬ ਨਵਾਜ ਜੀਆਂ ਨੇ ਇਸ ਤਰ੍ਹਾਂ ਕੌਡੇ ਰਾਖਸ਼ ਦਾ ਨਾਮ ਲੈ ਕਰਕੇ ਉਸ ਨੂੰ ਬੁਲਾਇਆ ਤੇ ਬੁਲਾ ਕਰਕੇ ਕਹਿਣ ਲੱਗੇ, ਕੌਡਾ ਰਾਖਸ਼ ਤੂੰ ਭਾਈ ਮਰਦਾਨੇ ਨੂੰ ਖਾ ਲੈ, ਦੇਰੀ ਕਿਉਂ ਲਾਉਣਾ ਹੈ? ਜਦੋਂ ਇਸ ਤਰ੍ਹਾਂ ਦੇ ਬਚਨ ਉਸ ਕੌਡੇ ਰਾਖਸ਼ ਨੇ ਸੁਣੇ ਹਨ ਤੇ ਸੁਣ ਕਰਕੇ ਹੈਰਾਨ ਰਹਿ ਗਿਆ ਤੇ ਪੁੱਛਣ ਲੱਗਿਆ, ਤੁਮ ਕਿਉ ਜਾਣਤ ਨਾਮ ਹਮਾਰਾ, ਤੁਸੀਂ ਮੇਰਾ ਨਾਮ ਕਿਸ ਤਰ੍ਹਾਂ ਕਰਕੇ ਜਾਣਦੇ ਹੋ, ਤੁਸੀਂ ਮੈਨੂੰ ਕਿਵੇਂ ਜਾਣਦੇ ਹੋ? ਇਹ ਸਤਿਗੁਰੂ ਜੀਆਂ ਨੂੰ ਪੁੱਛਣ ਲੱਗਿਆ ਹੈ।
ਪੂਰਬ ਕਬਹਿ ਨ ਮਿਲਨਾ ਭਇਓ, ਅਬਹਿ ਸਰੂਪ ਬਿਲੋਇਓ ਨਇਓ।
ਤੇ ਕਹਿਣ ਲੱਗਿਆ, ਆਪਣਾ ਤੇ ਪਹਿਲਾਂ ਕਦੇ ਮਿਲਾਪ ਵੀ ਨਹੀਂ ਹੋਇਆ, ਆਪਾਂ ਤੇ ਪਹਿਲਾਂ ਕਦੇ ਮਿਲੇ ਵੀ ਨਹੀਂ ਹਾਂ, ਮੈਂ ਤੇ ਤੁਹਾਡਾ ਇਹ ਨਵਾਂ ਹੀ ਸਰੂਪ ਦੇਖਿਆ ਹੈ, ਅੱਜ ਤੁਹਾਨੂੰ ਪਹਿਲੀ ਵਾਰ ਦੇਖਿਆ ਹੈ, ਤੇ ਤੁਸੀਂ ਮੈਨੂੰ ਕਿਵੇਂ ਜਾਣਦੇ ਹੋ, ਮੇਰਾ ਨਾਮ ਕਿਵੇਂ ਜਾਣਦੇ ਹੋ?
ਦੋਹਰਾ। ਅਸ ਪ੍ਰਕਾਰ ਮੁਖ ਕਹਿਤ ਹੀ, ਉਪਜਿਓ ਪੁਰਬ ਗਮਾ ਗਿਆਨ।
ਤੇ ਸਤਿਗੁਰੂ ਗਰੀਬ ਨਵਾਜ ਕਿਰਪਾ ਕਰਦੇ ਹਨ। ਕਵੀ ਰਾਜ ਭਾਈ ਸੰਤੋਖ ਸਿੰਘ ਜੀ ਲਿਖਦੇ ਹਨ ਕਿ ਇਸ ਤਰ੍ਹਾਂ ਕਹਿੰਦਿਆਂ ਹੀ ਉਸ ਕੌਡੇ ਰਾਖਸ਼ ਨੂੰ ਗਿਆਨ ਪ੍ਰਗਟ ਹੋ ਗਿਆ ਹੈ, ਗਿਆਨ ਦੀ ਪ੍ਰਾਪਤੀ ਹੋ ਗਈ ਹੈ। ਤੇ ਉਦੋਂ ਗਿਆਨ ਪ੍ਰਾਪਤ ਕਰਕੇ ਦਰਸ਼ਨ ਕੇ ਪ੍ਰਤਾਪ ਤੇ ਭਈ ਸ਼ਰਾਪ ਕੀ ਹਾਨ। ਸਤਿਗੁਰੂ ਗਰੀਬ ਨਵਾਜ ਜੀਆਂ ਦੇ ਦਰਸ਼ਨ ਕਰਕੇ ਹੀ ਉਹਦਾ ਜਿਹੜਾ ਸ਼ਰਾਪ ਉਸਦੇ ਗੁਰੂ ਵੱਲੋਂ ਮਿਲਿਆ ਹੋਇਆ ਸੀ, ਜਿਸ ਦਾ ਜ਼ਿਕਰ ਇਸੇ ਪ੍ਰਸੰਗ ਦੇ ਵਿੱਚ ਅੱਗੇ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਨੇ ਕੀਤਾ ਹੈ, ਉਸ ਪ੍ਰਸੰਗ ਉਸ ਜੋ ਸ਼ਰਾਪ ਇਸ ਨੂੰ ਮਿਲਿਆ ਹੋਇਆ ਸੀ, ਉਸ ਸ਼ਰਾਪ ਦੀ ਹਾਨ ਹੋ ਗਈ, ਸ਼ਰਾਪ ਖਤਮ ਹੋ ਗਿਆ ਹੈ।
ਦਰਸ਼ਨ ਕੇ ਪ੍ਰਤਾਪ ਤੇ ਭਈ ਸਰਾਪ ਕੀ ਹਾਨ। ਚਉਪਈ। ਸੁਧ ਕੋ ਪਾਇ ਮੁਕਰ ਨਿਜ ਲਿਆਇਓ, ਸ੍ਰੀ ਗੁਰ ਆਗੈ ਧਰ ਦਿਖਰਾਇਓ।
ਤੇ ਜਦੋਂ ਉਸ ਨੂੰ ਇਸ ਤਰ੍ਹਾਂ ਗਿਆਨ ਹੋ ਗਿਆ, ਉਸ ਦਾ ਸ਼ਰਾਪ ਖਤਮ ਹੋ ਗਿਆ, ਤੇ ਫਿਰ ਆਪਣਾ ਸ਼ੀਸ਼ਾ ਲੈ ਕਰਕੇ ਆਇਆ ਹੈ। ਜਿਹੜਾ ਸ਼ੀਸ਼ਾ ਉਸਦੇ ਗੁਰੂ ਨੇ ਉਸ ਨੂੰ ਦਿੱਤਾ ਸੀ, ਉਹ ਸ਼ੀਸ਼ਾ ਲੈ ਕਰਕੇ ਆਇਆ ਹੈ ਤੇ ਉਹ ਸ਼ੀਸ਼ਾ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੂੰ ਦਿਖਾਉਣਾ ਕੀਤਾ ਹੈ।
ਜਬ ਪ੍ਰਤਿਬਿੰਬ ਦੇਖ ਮੁਖ ਕੇਰਾ, ਪਰਿਓ ਚਰਨ ਅਰ ਹੋਇ ਬਿਨ ਤੇਰਾ।
ਤੇ ਜਦੋਂ ਉਸ ਸ਼ੀਸ਼ੇ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੇ ਸਰੂਪ ਨੂੰ ਦੇਖਿਆ ਹੈ, ਧੰਨ ਗੁਰੂ ਨਾਨਕ ਸਾਹਿਬ ਜੀਆਂ ਦਾ ਮਨੁੱਖੀ ਚਿਹਰਾ ਦੇਖਿਆ ਹੈ, ਤੇ ਮਨੁੱਖੀ ਚਿਹਰਾ ਦੇਖ ਕਰਕੇ ਸਤਿਗੁਰੂ ਜੀਆਂ ਦੇ ਚਰਨਾਂ ਤੇ ਨਿਮਰਤਾ ਸਹਿਤ ਢਹਿ ਪਿਆ ਹੈ, ਨਮਸਕਾਰ ਕਰਨ ਲੱਗ ਪਿਆ ਹੈ।
ਕਰ ਬੰਦਨ ਹੋਇਓ ਪੁਨ ਠਾਢਾ, ਮਨ ਅਨੁਰਾਗ ਅਧਿਕ ਜਿਹ ਬਾਢਾ।
ਫਿਰ ਨਮਸਕਾਰ ਕਰਕੇ ਖੜਾ ਹੋਇਆ ਹੈ, ਜਿਸ ਦੇ ਹਿਰਦੇ ਦੇ ਵਿੱਚ ਬਹੁਤ ਪ੍ਰੇਮ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੇ ਤਾਈਂ ਵੱਧ ਗਿਆ ਹੈ।
ਬੰਦ ਹਾਥ ਦੁਐ ਗੁਰੂ ਅਗਾਰੀ, ਗਦ ਗਦ ਗਿਰਾ ਹਰਖ ਉਰ ਭਾਰੀ।
ਤੇ ਫਿਰ ਦੋਵੇਂ ਹੱਥ ਜੋੜ ਕਰਕੇ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੇ ਅੱਗੇ ਬੇਨਤੀਆਂ ਕਰਨ ਲੱਗਿਆ ਹੈ, ਜਿਸ ਦੀ ਬਾਣੀ ਗਦਗਦ ਹੋ ਗਈ ਹੈ, ਰੁਮਾਵਲੀ ਖੜੀ ਹੋ ਗਈ ਹੈ ਤੇ ਬੜਾ ਹਿਰਦੇ ਦੇ ਵਿੱਚ ਖੁਸ਼ੀ ਦੇ ਨਾਲ, ਹਰਖ ਦੇ ਨਾਲ ਭਰਿਆ ਹੋਇਆ ਹੈ।
ਕਮਲ ਬਦਨ ਬੂਝਤ ਤਿਹ ਤਾਈ, ਬ੍ਰਿਥਾ ਆਪਣੀ ਦੇਹੁ ਬਤਾਈ।
ਧੰਨ ਗੁਰੂ ਨਾਨਕ ਸਾਹਿਬ ਜੀ ਉਸ ਦੀ ਹਾਲਤ ਪੁੱਛਣ ਵਾਸਤੇ, ਉਸ ਦਾ ਬਿਰਤਾਂਤ ਪੁੱਛਣ ਵਾਸਤੇ ਤੇ ਉਸ ਨੂੰ ਕਹਿਣ ਲੱਗੇ ਕਿ ਕੌਡੇ ਜੀ, ਕੌਡਾ ਰਾਖਸ਼, ਤੂੰ ਸਾਨੂੰ ਆਪਣਾ ਸਾਰਾ ਬਿਰਤਾਂਤ ਕਹਿ ਕਰਕੇ ਸਾਰੀ ਹਾਲਤ ਦੱਸਣਾ ਕਰ, ਸੁਣਾਉਣਾ ਕਰ।
ਪੂਰਬ ਦੇਹ ਰਜਾਏ ਗੁਣ ਮੰਦਰ, ਆਨੋ ਭੇਟ ਮਧੁਰ ਫਲ ਸੁੰਦਰ।
ਪਰ ਕੌਡਾ ਰਾਖਸ਼ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੂੰ ਕਹਿਣ ਲੱਗਿਆ ਕਿ ਸਤਿਗੁਰੂ ਜੀ, ਪਹਿਲਾਂ ਮੈਨੂੰ ਤੁਸੀਂ ਆਗਿਆ ਦਿਓ, ਮੈਂ ਜੰਗਲ ਦੇ ਵਿੱਚ ਜਾ ਕਰਕੇ ਪਹਿਲਾਂ ਤੁਹਾਡੇ ਛਕਣ ਵਾਸਤੇ ਕੋਈ ਫਲ ਆਦਿਕ ਲੈ ਕਰਕੇ ਆਵਾਂ। ਪਹਿਲਾਂ ਆਪਣੀ ਸੇਵਾ ਕਰਨ ਦਾ ਮੈਨੂੰ ਅਵਸਰ ਦਿਓ ਤੇ ਮੈਂ ਤੁਹਾਡੀ ਸੇਵਾ ਵਾਸਤੇ ਕੋਈ ਫਲ, ਕੋਈ ਭੇਟਾ ਲੈ ਕਰਕੇ ਆਉਣਾ ਕਰਾਂ।
ਬਹੁਰ ਉਚਰੋ ਆਪਣੀ ਗਾਥਾ, ਨਿਜ ਪ੍ਰਕਾਰ ਬੀਥੀ ਮੁਝ ਸਾਥਾ।
ਤੇ ਫੇਰ ਮੈਂ ਤੁਹਾਡੇ ਤਾਈਂ ਆਪਣੀ ਸਾਰੀ ਹਾਲਤ ਕਹਿ ਕੇ ਵਖਿਆਣ ਕਰਾਂਗਾ, ਜਿਵੇਂ ਮੇਰੇ ਨਾਲ ਪਿੱਛੇ ਬਤੀਤ ਹੋਈ, ਜਿਵੇਂ ਮੈਂ ਰਾਖਸ਼ ਬਣਿਆ, ਉਹ ਸਾਰੀ ਵਾਰਤਾਲਾਪ ਮੈਂ ਤੁਹਾਨੂੰ ਦੱਸਾਂਗਾ।
ਆਇਸ ਪਾਏ ਗਇਓ ਬਨ ਮਾਹੀ, ਜਹ ਠੈ ਸੁਫਲੇ ਬਿਟਪ ਸੁਹਾਹੀ।
ਤੇ ਫਿਰ ਇਸ ਤਰ੍ਹਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਤੋਂ ਆਗਿਆ ਲੈ ਕਰਕੇ ਉਹ ਕੌਡਾ ਰਾਖਸ਼ ਜੰਗਲ ਦੇ ਵਿੱਚ ਚੱਲ ਕਰਕੇ ਗਿਆ ਹੈ, ਜਿੱਥੇ ਬਹੁਤ ਸੁੰਦਰ ਰਸੀਲੇ ਫਲਾਂ ਵਾਲੇ ਦਰਖਤ ਲੱਗੇ ਹਨ।
ਬੀਨ ਬੀਨ ਕੈ ਮਧੁਰੇ ਆਨੇ, ਜਿਨਹਿ ਦੇਖ ਮੁਨ ਮਨ ਲਲਚਾਨੇ।
ਤੇ ਉਥੋਂ ਬੜੇ ਸੁੰਦਰ ਸੁੰਦਰ ਫਲ, ਜਿਹੜੇ ਰਸੀਲੇ ਰਸ ਵਾਲੇ ਫਲ ਹਨ, ਉਹਨਾਂ ਨੂੰ ਚੁਗ ਚੁਗ ਕਰਕੇ ਉਹ ਕੌਡਾ ਰਾਖਸ਼ ਲੈ ਕਰਕੇ ਆਇਆ ਹੈ, ਜਿਨ੍ਹਾਂ ਨੂੰ ਦੇਖ ਕਰਕੇ ਰਿਸ਼ੀ ਮੁਨੀਆਂ ਦੇ ਮਨ ਵੀ ਲਾਲਚ ਦੇ ਵਸ ਹੋ ਜਾਂਦੇ ਹਨ। ਇਤਨੇ ਰਸੀਲੇ, ਮਿੱਠੇ ਤੇ ਸੁੰਦਰ ਫਲ ਹਨ।
ਸਰਬ ਧਰੇ ਜਬ।